ਇਹ ਬਿਗ ਡੈਡੀ ਤੋਂ 5.5 ਲੱਖ ਰੁਪਏ ਚ ਰੈਡੀ ਹੋਈ ਆ ਬਿਗ ਡੈਡੀ ਤੋਂ।
ਹਾਈਟ ਵਜੋਂ ਵੀ ਗੱਡੀ 'ਚ ਹਾਂ। ਅੱਛਾ, ਬਿਗ ਡੈਡੀ ਮੋਡੀਫਾਇਰ ਵਾਲੇ ਤੋਂ ਮੋਡੀਫਾਈ ਕਰਾਈ ਹੋਈ ਹੈ ਗੱਡੀ, ਇੱਕ ਵਾਰੀ ਚੈੱਕ ਕਰੋ।
ਹਾਂਜੀ ਹਾਂਜੀ ਹਾਂਜੀ। ਇਹ 12 ਮਾਡਲ ਆ ਜੀ ਇਹ ਵੀ।
ਇੱਕ ਤਾਂ ਭਾਜੀ ਇੱਕ ਲਾਈਟਾਂ ਆ ਗਈਆਂ ਨਾ, ਲਾਈਟ ਬਹੁਤ ਸਿੱਧੀਆਂ ਮਹਿੰਗੀਆਂ ਨੇ ਲਾਈਟਾਂ ਹੁੰਦੀਆਂ।
ਲਾਈਟਾਂ ਗ੍ਰਿਲ ਆ ਗਈਆਂ, ਬੰਪਰ ਆ ਗਏ, ਫੈਂਡਰ ਚੌੜੇ ਆ ਗਏ ਆ ਜੀ, ਫੁੱਲੀ ਹਾਰਡ ਟੌਪ ਹੋਇਆ ਆ।
ਠੀਕ।
ਇਹਦੀ ਇੱਕ ਖਾਸੀਅਤ ਆ, ਇਹ 35,000 ਵਿਦ ਰਿਕਾਰਡ ਚੱਲੀ ਹੈ, ਸਰਵਿਸ ਰਿਕਾਰਡ।
ਹਾਂ, 35,000 ਰਿਕਾਰਡ ਨਾਲ।
ਹਾਂਜੀ ਹਾਂਜੀ।
ਮਾਡਲ ਕਿੰਨਾ?
ਮਾਡਲ 12।
12 ਮਾਡਲ, 35,000 ਚੱਲੀ ਸਿਰਫ।
ਹਾਂਜੀ ਹਾਂਜੀ, ਗਾਰੰਟੀ ਹੋਊਗੀ ਜੀ, 35,000 ਚੱਲੀ ਹੈ ਕਾਰ।
ਠੀਕ ਆ,
ਹੈਗੀ ਆ 4.5 ਲੱਖ ਰੁਪਈਆ, ਬਾਕੀ ਮੌਕੇ ਤੇ।
ਬਾਕੀ ਮੌਕੇ ਤੇ ਹੋ ਜਾਊ। 4.5 ਲੱਖ ਰੁਪਏ ਡਿਮਾਂਡ ਹੈ ਹੁਣ ਆਪਣੇ।
ਹਾਂਜੀ ਜੀ, ਖਾਸੀਅਤ ਹੈ 75,000 ਏਜੰਸੀ ਦੇ ਰਿਕਾਰਡ ਨਾਲ ਚੱਲੀ, 2015 ਮਾਡਲ, EX model ਆ ਜੀ।
ਠੀਕ ਆ।
ਟਾਇਰ ਲੋਏ ਮੋਂਗਾ ਟਾਇਰ ਤੋਂ ਪਏ ਆ ਜੀ।
ਠੀਕ ਆ, ਮੰਗ
ਹਾਂਜੀ, ਇਹ ਜੀ 6.5 ਲੱਖ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਪੂਰਾ ਹੋਊਗਾ।
ਹੋ ਜਾਊਗਾ। ਤੇ ਗੱਡਖਾਨਾ ਆਪਣੇ ਬਹੁਤ ਆ ਬਈ, ਕਾਲੀਆਂ ਗੱਡੀਆਂ ਲੈ ਕੇ ਆਏ ਆ ਬਈ, ਸਪੈਸ਼ਲ Thar, ਤਿੰਨ ਤਿੰਨ ਥਾਰਾਂ ਲੈ ਕੇ ਆਏ, ਉੱਤੋਂ Scorpio ਸਾਡੇ ਨਾਲ ਨੇ ਗੁਰਦੇਵ ਮੋਟਰ ਜੀ ਦੇ। ਕੀ ਹਾਲ ਚਾਲ ਭਾਜੀ?
ਕਿੱਦਾਂ ਜੀ? ਕੀ ਆ? ਵਧੀਆ ਵਧੀਆ।
ਮੈਂ ਕਿਹਾ ਭਾਜੀ ਵਧੀਆ ਹੋ?
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਭਾਜੀ ਆਪਣੇ ਤੋਂ ਅੱਜ ਕਾਲੀਆਂ ਗੱਡੀਆਂ ਲੈ ਆਂਦੀਆਂ ਨਾ ਸਪੈਸ਼ਲ ਡਿਮਾਂਡ ਤੇ।
ਹਾਂਜੀ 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 ਹਾਂਜੀ।
ਤੇ ਜਗ੍ਹਾ ਦੱਸਦੀ ਆਪਾਂ ਕਿਹੜੀ ਹੈ ਪਹਿਲਾਂ।
ਜਗ੍ਹਾ ਭਾਜੀ ਫਗਵਾੜੇ ਤੋਂ ਹੁਸ਼ਿਆਰਪੁਰ ਰੋਡ, ਨੀਅਰ ਵਿਲੇਜ ਹੈਗਾ ਭੁੱਲਾ ਰਾਈ।
ਓਕੇ। ਭੁੱਲਾ ਰਹੀ, ਠੀਕ ਆ।
ਹਾਂਜੀ, ਗਿਲਕੋ ਕਲੋਨੀ ਆ, ਉਹ ਚ ਆਪਣੀ ਸ਼ੋਪ 2 ਨੰਬਰ ਸ਼ੋਪ ਗੁਰਦੇਵ ਮੋਟਰ ਦੇ ਨਾਂ ਤੇ।
ਗੁਰਦੇਵ ਮੋਟਰ ਦੇ ਨਾਂ ਤੇ ਹੈ। ਠੀਕ ਆ। ਮੈਂ ਕਿਹਾ ਅੱਜ ਗੱਡੀਆਂ ਉੱਚੇ ਮਾਡਲ ਦੀਆਂ ਹੋਣ ਵਾਲੀਆਂ ਨਾ, ਜਮਾਂ ਹੀ ਝੋਟੇ ਕਹਿ ਲਓ ਵੀ ਸਿਰਾ ਗੱਡੀਆਂ ਕਰਾ ਦੇਣੀਆਂ।
ਹਾਂਜੀ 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 ਹਾਂਜੀ
ਠੀਕ ਆ। ਤੇ ਬਈ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਤੱਕ ਬਈ ਆ ਗੱਡੀਆਂ ਇਹੋ ਜਿਹੀਆਂ ਲਿਆਉਣੀਆਂ ਨਾ, ਨਗੀਨੇ ਹੀ ਆ ਬਈ, ਕਿਤੋਂ ਮਿਲਣੇ ਹੀ ਨਹੀਂ। ਦੇਖਿਓ ਵੀਡੀਓ ਦੇ ਵਿੱਚ, ਵੀਡੀਓ ਨਾਲ ਬਣੇ ਰਹੋ। ਆਪਣੇ ਤੋਂ ਆ ਗਈ ਬਈ ਕਾਲੇ ਰੰਗ ਦੀ Bolero, ਬਈ ਜਮਾਂ ਹੀ ਝੋਟਾ ਗੱਡੀ ਆ ਤੇ ਅਲੋਏ ਆਪਣਾ ਪਏ ਹੋਏ ਐਕਸਟਰਾ ਟਾਇਰ ਹਨਾ ਵੱਡੇ ਚੌੜੇ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਹਾਂਜੀ। ਭਾਜੀ Bolero ਹੈਗੀ ਆ 13 ਮਾਡਲ, ZLX top model ਆ ਜੀ, 60-65 ਹਜ਼ਾਰ ਚੱਲੀ ਆ, ਟਾਇਰ ਬ੍ਰੈਂਡ ਨਿਊ ਪਏ ਹੋ ਜੀ, ਤੇ ਸਾਰੀ ਕਾਰ ਓਕੇ ਰਿਪੋਰਟ ਆ।
ਓਕੇ। ਠੀਕ ਆ। ਓਕੇ, ਡਿਮਾਂਡ ਕਿੰਨੀ?
ਤੇ ਇਹਦੀ ਡਿਮਾਂਡ ਹੈਗੀ ਆ 4.5 ਲੱਖ ਰੁਪਈਆ, ਬਾਕੀ ਮੌਕੇ ਤੇ।
ਬਾਕੀ ਮੌਕੇ ਤੇ ਹੋ ਜੂਗਾ। 4.5 ਲੱਖ ਰੁਪਏ ਡਿਮਾਂਡ ਹੈ।
ਹਾਂਜੀ।
ਹੁਣ ਆਪਣੇ ਤੋਂ ਆ ਗਈ ਵੀ ਕਾਲੀ Scorpio, ਬਈ ਮਿਲਦੀ ਨਹੀਂ ਬਾਜ਼ਾਰ ਦੇ ਵਿੱਚ, ਪਤਾ ਕਰ ਲਿਓ।
Scorpio ਭਾਜੀ ਹੈਗੀ 2017 ਮਾਡਲ, S10 ਆ, 2017 ਦਾ ਟੌਪ ਮਾਡਲ ਆ S10।
ਠੀਕ ਆ। Okay.
ਠੀਕ ਆ ਜੀ, 20 ਇੰਚੀ ਲੋਏ ਪਏ ਆ।
ਠੀਕ, ਵੇਰੀਐਂਟ ਕਿਹੜਾ ਸੀਗਾ?
S10।
S10।
ਹਾਂਜੀ, 20 ਇੰਚੀ ਲੋਏ ਪਏ ਆ, ਟਾਇਰ ਬ੍ਰੈਂਡ ਨਿਊ ਆ, ਤੇ ਇਹਦੀ ਡਿਮਾਂਡ ਹੈਗੀ ਆ 13,75,000 ਰੁਪਏ।
ਹਾਂ,
ਹਾਂਜੀ ਹਾਂਜੀ, ਮੌਕੇ ਤੇ ਹੋ ਜਾਊਗਾ ਮਾਨਤਾਨ ਪੂਰਾ।
13,75,000, ਮੌਕੇ ਤੇ ਮਾਨਤਾਨ ਹੋ ਜਾਊਗਾ ਮਾਨਤਾਨ।
ਹਾਂਜੀ ਹਾਂਜੀ
ਬਈ ਹੁਣ ਆਪਣੇ ਤੋਂ ਆ ਗਈਆਂ ਬਈ ਕਾਲੀਆਂ ਥਾਰਾਂ।
ਹਾਂਜੀ
ਆਪਣੀ ਵੀਡੀਓ ਦੇ ਵਿੱਚ ਨਾ ਬਈ ਇੱਕ ਚੀਜ਼ ਆ, ਕਮੈਂਟ ਲੋਕੀ ਕਰਦੇ ਹੁੰਦੇ ਵੀ ਥਾਰਾਂ ਲੱਭ ਕੇ ਲਿਆਓ।
ਹਾਂਜੀ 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 ਹਾਂਜੀ।
ਮੈਂ ਅੱਜ ਤਿੰਨ ਤਿੰਨ ਲੈ ਆਂਦੀਆਂ।
ਨਹੀਂ ਨਹੀਂ, ਕੋਈ ਨੀ।
ਦੱਸੋ ਪਹਿਲੀ ਬਾਰੇ Thar ਬਾਰੇ।
ਭਾਜੀ ਇਹ ਹੈਗੀ 12 ਮਾਡਲ Thar।
ਓਕੇ।
ਇਹਦੀ ਇੱਕ ਖਾਸੀਅਤ ਆ, ਇਹ 35,000 ਵਿਦ ਰਿਕਾਰਡ ਚੱਲੀ ਹੈ, ਸਰਵਿਸ ਰਿਕਾਰਡ।
ਹਾਂ, 35,000 ਰਿਕਾਰਡ ਨਾਲ।
ਹਾਂਜੀ ਹਾਂਜੀ।
ਮਾਡਲ ਕਿੰਨਾ?
ਮਾਡਲ 12।
12 ਮਾਡਲ, 35,000 ਚੱਲੀ ਸਿਰਫ।
ਹਾਂਜੀ ਹਾਂਜੀ, ਗਾਰੰਟੀ ਹੋਊਗੀ ਜੀ, 35,000 ਚੱਲੀ ਹੈ ਕਾਰ, ਟਾਇਰ ਬ੍ਰੈਂਡ ਨਿਊ ਆ ਜੀ ਇਹਦੇ, ਤੇ ਸੈਕਿੰਡ ਓਨਰ ਆ, ਵਧੀਆ ਕਾਰ ਆ, ਫੁੱਲੀ ਹਾਰਡ ਟੌਪ ਆ।
ਠੀਕ ਆ। ਓਕੇ। ਠੀਕ ਆ।
ਹਾਂਜੀ, ਪੂਰੀ ਲੋਡਡ ਕਾਰ ਆ, ਤੇ ਕਾਰ ਦੀ ਗਾਰੰਟੀ ਹੋਊਗੀ 35,000 ਤੇ 35,000। ਹਾਂਜੀ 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 ਹਾਂਜੀ।
35,000 ਰਿਕਾਰਡ ਆ ਬਈ, ਜੇ ਕਹਿਤਾ ਤਾਂ 35,000 ਚੱਲੀ ਆ। ਤੇ ਫਿਰ ਰੇਟ ਕਿੰਨਾ ਮੰਗ ਰਹੇ ਆ ਆਪਾਂ ਇਹਦੇ?
ਰੇਟ ਭਾਜੀ ਇਹਦਾ ਮੰਗ ਰਹੇ ਆ ਆਪਾਂ 5.5 ਲੱਖ ਰੁਪਏ।
5.5 ਲੱਖ। ਇਹਦੇ ਆ ਗੱਡੀਆਂ ਤੇ ਲੋਨ ਹੋ ਜੂ?
ਹਾਂਜੀ ਹਾਂਜੀ, ਇਹ ਤੇ ਘੱਟ ਤੋਂ ਘੱਟ 3 ਲੱਖ ਰੁਪਏ ਦਾ ਲੋਨ ਹੋ ਜੂ।
2 ਲੱਖ ਰੁਪਏ ਦੇ ਕੇ ਹਨਾ ਗੱਡੀ ਲੈ ਜਾਓ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਹੁਣ ਆ ਗਈ ਆਪਣੇ ਫਿਰ Thar। ਆ ਵੀ ਗੱਡੀ ਮੈਂ ਕਹਿੰਦਾ ਸ਼ੌਂਕ ਸਾਰੇ ਪੁਗਾਏ ਆ ਗੱਡੀ ਤੇ, ਨੰਬਰ ਪਲੇਟਾਂ ਆ ਘੈਂਟ ਜੀਆਂ ਲਾਈਆਂ ਹੋਈਆਂ।
ਇਹਨੂੰ ਭਾਜੀ ਫੁੱਲ ਲਾਈਟਾਂ ਲੂਟਾਂ ਲੱਗੀਆਂ ਜੀ, ਟਾਇਰ ਤਿੰਨੇ ਹੀ ਥਾਰਾਂ ਨੂੰ ਟਾਇਰ ਨਵੇਂ ਆ।
ਠੀਕ ਆ।
ਠੀਕ ਆ ਜੀ। ਇਹ ਹੈਗਾ ਸੈਮੀ ਹਾਰਡ ਟੌਪ ਹੋਇਆ ਆ ਤੇ ਇਹ 13 ਮਾਡਲ, ਰਜਿਸਟਰਡ 2015।
ਓਕੇ। 13 ਮਾਡਲ 2015।
ਹਾਂਜੀ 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 ਦਿਖਾ ਦਿੰਦਾ।
ਇੱਕ ਵਾਰੀ ਗੱਡੀ ਅੰਦਰੋਂ ਦਿਖਾ ਦਈਏ ਵੀ। ਇਹਦੇ ਤੇ ਤਾਂ ਲਾਈਟਾਂ ਲੂਟਾਂ ਬਾਲੀਆਂ ਲੱਗੀਆਂ ਹੋਈਆਂ ਨਾ, ਟਾਇਰ ਚੌੜੇ ਪਏ ਆ ਇੱਕ ਤਾਂ ਗੱਡੀ ਨੂੰ ਦੇਖੋ ਵੀ ਅੰਦਰੋਂ ਗੱਡੀ ਚੈੱਕ ਕਰੋ ਵੀ ਮਿੱਤਰੋ, ਗੱਡੀ ਬਾਹਲੀ ਘੈਂਟ ਆ ਜੀ।
ਹਾਂਜੀ ਹਾਂਜੀ ਭਾਜੀ, ਹਾਂਜੀ, ਆ ਜਾਓ ਜੀ। ਅੰਦਰੋਂ ਨਵੇਂ ਮਾਡਲ ਵਾਂਗੂ Thar ਦੀਆਂ ਜਿੱਦਾਂ ਸੀਟਾਂ ਹੁੰਦੀਆਂ ਨਵੀਆਂ ਥਾਰਾਂ ਨੂੰ ਹੁੰਦੀਆਂ, ਉੱਦਾਂ ਲੱਗੀਆਂ ਆ।
ਓਕੇ।
ਹਾਂਜੀ
ਤੇ ਬਈ ਅੰਦਰ ਬੈਗ ਬੂਗ ਰੱਖੇ ਮੁੰਡਿਆਂ ਨੇ, ਤਿਆਰੀਆਂ ਖਿੱਚੀਆਂ ਹੋਈਆਂ, ਆਨੰਦਪੁਰ ਸਾਹਿਬ ਵੱਲ ਜਾ ਰਹੇ ਵਿਸਾਖੀ ਤੇ ਹਨਾ, ਤਾਂ ਗੱਡੀ ਨੂੰ ਲਾਇਆ ਹੋਇਆ ਨਿਸ਼ਾਨ ਸਾਹਿਬ ਵਗੈਰਾ।
ਹਾਂਜੀ ਹਾਂਜੀ ਹਾਂਜੀ। ਹੋਰ ਜੀ
ਤੇ ਬਾਈ ਹੁਣ ਦਸੀਏ ਇਹਦਾ ਰੇਟ ਆਪਾਂ ਕਿੰਨਾ ਕੁ ਮੰਗ ਰਹੇ ਆ?
ਭਾਜੀ, ਇਹ 13/15 ਹੈਗੀ ਹੈ ਜੀ, ਇਹਦਾ ਵੀ 5.5 ਲੱਖ ਹੀ ਮੰਗਦੇ ਆ।
ਠੀਕ ਆ। ਇਹਦਾ ਵੀ 5.5 ਲੱਖ ਰੁਪਇਆ।
ਹਾਂਜੀ ਹਾਂਜੀ। ਤਿੰਨੇ ਥਾਰਾਂ ਦੀ ਡਿਮਾਂਡ 5.5 ਹੈ ਜੀ, ਮੌਕੇ ਤੇ ਮਾਨਤਾਨ ਪੂਰਾ ਹੋਊਗਾ।
ਠੀਕ ਆ। ਮੌਕੇ ਤੇ ਮਾਨਤਾਨ ਹੋ ਜੂ। ਆ ਗੱਡੀ ਆ ਗਈ, ਆ ਗੱਡੀ ਤੇ ਬਾਈ ਇੱਕ ਵਾਰੀ ਨਾ ਨਿਗਾਹ ਮਰਾ ਦੇ ਦੂਰੋਂ, ਗੱਡੀ ਜਮਾ ਹੀ ਘੈਂਟ ਆ।
ਹਾਂਜੀ, ਇਹ ਕਾਰ ਫੁੱਲ ਲੋਡਡ ਆ ਭਾਜੀ, ਫੁੱਲ ਲੋਡਡ। ਇਹ ਬਿਗ ਡੈਡੀ ਤੋਂ 5.5 ਲੱਖ ਰੁਪਏ ਚ ਰੈਡੀ ਹੋਈ ਆ, ਬਿਗ ਡੈਡੀ ਤੋਂ।
ਹਾਈਟ ਵਜੋਂ ਵੀ ਗੱਡੀ 'ਚ ਹਾਂ। ਅੱਛਾ, ਬਿਗ ਡੈਡੀ ਮੋਡੀਫਾਇਰ ਵਾਲਿਆਂ ਤੋਂ ਮੋਡੀਫਾਈ ਕਰਾਈ ਹੋਈ ਹੈ ਗੱਡੀ, ਇੱਕ ਵਾਰੀ ਚੈੱਕ ਕਰੋ।
ਹਾਂਜੀ ਹਾਂਜੀ ਹਾਂਜੀ। ਇਹ 12 ਮਾਡਲ ਆ ਜੀ ਇਹ ਵੀ।
ਇੱਕ ਤਾਂ ਭਾਜੀ ਇੱਕ ਲਾਈਟਾਂ ਆ ਗਈਆਂ ਨਾ, ਲਾਈਟ ਬਹੁਤ ਸਿੱਧੀਆਂ ਮਹਿੰਗੀਆਂ ਨੇ ਲਾਈਟਾਂ ਹੁੰਦੀਆਂ।
ਲਾਈਟਾਂ ਗ੍ਰਿਲ ਆ ਗਈਆਂ, ਬੰਪਰ ਆ ਗਏ, ਫੈਂਡਰ ਚੌੜੇ ਆ ਗਏ ਆ ਜੀ, ਫੁੱਲੀ ਹਾਰਡ ਟੌਪ ਹੋਇਆ ਆ।
ਠੀਕ ਆ।
ਹਾਂਜੀ, ਸਭ ਕੁਝ ਅੰਦਰੋਂ ਵੀ ਸੀਟਾਂ ਨਵੇਂ ਮੀਟਰ ਆ ਅੰਦਰੋਂ, ਨਵੀਂ ਥਾਰਾਂ ਦੇ ਵਾਂਗੂ ਮੀਟਰ ਆ।
ਗੱਡੀ ਦਾ ਇੱਕ ਵਾਰੀ ਵਾਕ ਅਰਾਊਂਡ ਕਰਾ ਦਿਓ ਚਾਰੋਂ ਪਾਸੇ। ਤੇ ਆ ਕਿੰਨੀ ਚੱਲੀ ਹੋਈ ਹੈ ਗੱਡੀ?
ਇਹ ਭਾਈ 60,000 ਇਹ ਚੱਲੀ ਆ।
60 ਕੁ ਹਜ਼ਾਰ ਚੱਲੀ ਹੋਈ ਹੈ।
ਹਾਂਜੀ ਹਾਂਜੀ
ਕੰਪਨੀ ਜਿੰਨੀਆਂ ਗੱਡੀਆਂ ਗਈਆਂ ਆਪਾਂ ਕੰਪਨੀ ਰਿਕਾਰਡ ਨਾਲ ਆ ਨਾ ਸਾਰੀਆਂ ਚੱਲੀਆਂ।
ਹਾਂਜੀ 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 ਹਾਂਜੀ
ਬਈ ਗੱਡੀ ਦੇਖ ਲਓ, ਝੋਟਾ ਆ ਬਈ ਗੱਡੀ, ਇੱਕ ਵਾਰੀ ਨਿਗਾਹ ਮਾਰੋਗੇ ਨਾ ਤਾਂ ਮੈਂ ਕਹਿੰਦਾ ਫੈਨ ਹੋ ਜਾਓਗੇ ਗੱਡੀ ਦੇ। ਬਈ ਗੱਡੀ ਆਪਣੇ ਆਪ ਦੇ ਵਿੱਚ ਬੋਲਦੀ, ਨਵੀਂ Thar ਦੀ ਵੀ ਇੰਨੀ ਲੁੱਕ ਨਹੀਂ ਜਿੰਨੀ ਪੁਰਾਣੀ ਨੂੰ ਦਿੱਤੀ ਹੋਈ ਆ।
ਹਾਂਜੀ ਹਾਂਜੀ।
ਤੇ ਇਹਦਾ ਵੀ ਰੇਟ ਤੁਸੀਂ ਕਿਹਾ 5.5 ਲੱਖ।
ਭਾਈ ਤਿੰਨਾਂ ਕਾਰਾਂ ਦਾ 5.5 ਲੱਖ ਰੁਪਏ, ਦੋ ਇਹ 'ਚ 12 ਮਾਡਲ ਆ, ਇੱਕ 13 ਆ ਜੀ।
ਆ ਦੇਖ ਲਓ। ਠੀਕ ਆ, ਤਿੰਨਾਂ ਗੱਡੀਆਂ ਦਾ 5.5 ਲੱਖ ਰੁਪਏ ਰੇਟ ਆ।
ਹਾਂਜੀ, ਵੀ ਕੁਛ ਨਹੀਂ ਕਰਾਉਣਾ ਪੈਣਾ, ਟਾਇਰ ਟੂਰ ਪਿਓ ਆ ਜੀ, ਸਾਰਾ ਕੁਝ ਓਕੇ ਆ।
ਓਕੇ।
ਜਿਹੜਾ ਬੰਦਾ ਬਲੌਗ ਦੇਖ ਕੇ ਆਊਗਾ, ਉਹਨੂੰ ਸਰਵਿਸ ਆਪਾਂ ਫ੍ਰੀ ਦੇਵਾਂਗੇ ਕਾਰ ਦੀ।
ਠੀਕ ਆ। ਠੀਕ। ਮੈਂ ਕਿਹਾ ਭਾਜੀ ਥਾਰਾਂ ਖੜੀਆਂ ਤਿੰਨ, ਮੈਂ ਤੁਸੀਂ ਕਸਟਮਰ ਨੂੰ ਭੁਲੇਖੇ 'ਚ ਪਾ ਦੇਣਾ ਹਨਾ ਵੀ ਕਿਹੜੀ ਲੈ ਕੇ ਜਾਈਏ ਕਿਹੜੀ ਨਾ ਲੈ ਕੇ ਜਾਈਏ।
ਹਾਂਜੀ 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 ਹਾਂਜੀ। ਭਾਜੀ, ਜੇ ਬੰਦਾ ਘਰੋਂ Thar ਲੈਣ ਆਇਆ ਤਾਂ ਇੱਕ ਤਾਂ ਲੈ ਕੇ ਜਾਊਗਾ ਹੀ।
ਹਾਂ, ਇੱਕ ਤਾਂ ਲੈ ਕੇ ਜਾਊਗਾ ਜੀ।
ਹਾਂਜੀ
ਤੇ ਹੁਣ ਆਜੋ ਅੱਬੇ ਆ ਗਈ ਸਫਾਰੀ। ਇਹ ਗੱਡੀ ਦੀ ਨਾ ਸਰਦਾਰੀ ਬਹੁਤ ਆ ਬਾਈ, ਭਾਵੇਂ ਪੁਰਾਣੀ ਹੋਵੇ ਭਾਵੇਂ ਨਵੀਂ ਸ਼ੇਪ।
ਭਾਈ, ਸਵਾਰੀ ਸਟੋਮ। ਹਾਂਜੀ ਹਾਂਜੀ। ਇਹ ਕਾਰ ਦੀ ਭਾਜੀ ਖਾਸੀਅਤ ਹੈ, 75,000 ਏਜੰਸੀ ਦੇ ਰਿਕਾਰਡ ਨਾਲ ਚੱਲੀ, 2015 ਮਾਡਲ, EX model ਆ ਜੀ।
ਠੀਕ ਆ।
ਟਾਇਰ ਲੋਏ ਮੋਂਗਾ ਟਾਇਰ ਤੋਂ ਪਏ ਆ ਜੀ।
ਠੀਕ ਆ, ਮੁੰਗ ਉਥੋਂ ਪਏ ਆ ਟਾਇਰ ਵਗੈਰਾ।
ਹਾਂਜੀ, 6 ਮਹੀਨੇ ਪੁਰਾਣੇ ਟਾਇਰ ਲੋਏ ਆ ਜੀ, ਬਿੱਲ ਨਾਲ ਦਵਾਂਗੇ।
ਠੀਕ ਆ।
ਤੇ ਮਾਡਲ ਹੈਗਾ ਜੀ 15, ਦੋਨੋਂ ਚਾਬੀਆਂ, 75,000 ਏਜੰਸੀ ਰਿਕਾਰਡ ਨਾਲ ਚੱਲੀ, ਮੀਟਰ ਦੀ ਗਾਰੰਟੀ।
ਤੇ ਮਾਡਲ ਕਿੰਨਾ ਦੱਸਿਆ ਸੀਗਾ? 15 ਚੱਲੀ, ਏਜੰਸੀ ਰਿਕਾਰਡ ਨਾਲ ਚੱਲੀ ਆ। ਠੀਕ ਆ।
ਹਾਂਜੀ, ਇਹਦੀ ਡਿਮਾਂਡ ਹੈਗੀ ਹੈ ਜੀ 6.5 ਲੱਖ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਪੂਰਾ ਹੋਊਗਾ।
ਤੇ ਰੇਟ ਇਹਨਾਂ ਕਿੰਨਾ ਦੇ ਰਹੇ ਆ? ਹੋ ਜਾਊਗਾ। ਆਪਣੇ ਆ ਗਈ ਬਈ ਇਨੋਵਾ ਕ੍ਰਿਸਟਾ, ਇਹਦੇ ਬਾਰੇ ਡਿਟੇਲ।
ਨਵਾਂ ਕ੍ਰਿਸਟਾ ਭਾਜੀ। ਇਹ ਭਾਜੀ 16 ਮਾਡਲ ਆ ਜੀ, ਡੀਜ਼ਲ।
ਡੀਜ਼ਲ ਪੈਟਰੋਲ ਤੇ? ਡੀਜ਼ਲ ਤੇ।
ਹਾਂਜੀ ਹਾਂਜੀ।
ਠੀਕ ਆ। ਚੱਲੀ?
ਚੱਲੀ ਹੈਗੀ ਆ ਇਹ 80,000 ਕੰਪਨੀ ਰਿਕਾਰਡ ਦਾ ਜੀ, ਦੂਜੇ ਨਾਂ ਤੇ ਆ।
ਠੀਕ ਆ।
ਇਹਦੀ ਡਿਮਾਂਡ ਹੈਗੀ ਆ 13 ਲੱਖ ਰੁਪਈਆ।
ਚਲਾਵੇ ਦੀ ਤਾਂ ਗੱਡੀ ਬੜੀ ਘੈਂਟ ਆ ਨਾ, ਓਕੇ ਆ।
ਐਨ ਓਕੇ ਰਿਪੋਰਟ ਜੀ, ਅਲੋਏ ਲੱਗੇ ਹੋ ਆ।
ਲੱਖ ਇਹ ਗੱਡੀ ਦੇ ਲੋਨ
ਇਹ ਤੇ ਲੋਨ ਹੋ ਜਾਊਗਾ 9 ਲੱਖ ਰੁਪਏ ਦਾ, 9-10 ਲੱਖ ਦਾ ਹੋ 9-10 ਦਾ ਹੋ ਜੂ।
9 ਕੁ ਲੱਖ ਰੁਪਏ ਦੇ ਕੇ ਗੱਡੀ ਦੇ ਲੈ ਜਾਓ। ਠੀਕ ਆ ਬਈ। ਪਹਿਲਾਂ ਤਾਂ ਗੱਡੀ ਦਾ ਨੰਬਰ ਦੇਖੋ ਬਈ, ਸਿੱਧੂ ਮੂਸੇਵਾਲੇ ਦਾ 0008 ਨੰਬਰ। ਤੇ ਬਾਈ ਗੱਡੀ ਹੈਗੀ ਆਪਣੇ ਕੋਲੇ Scorpio।
ਦੱਸੋ ਇਹਦੀ ਡਿਟੇਲ।
ਭਾਈ, 2012 ਮਾਡਲ ਜੀ।
ਓਕੇ।
70-75,000 ਚੱਲੀ ਹੈ ਜੀ।
ਠੀਕ ਆ।
ਤੇ ਦੂਜੇ ਨਾਂ ਤੇ ਹੈ ਜੀ।
ਦੂਜੇ ਨਾਂ ਤੇ ਗੱਡੀ ਆ।
ਡਿਮਾਂਡ ਹੈਗੀ 6 ਲੱਖ ਰੁਪਏ, ਨੰਬਰ ਵਿੱਚ ਹੀ ਦਵਾਂਗੇ।
6 ਲੱਖ ਰੁਪਏ ਦੇ ਵਿੱਚ ਗੱਡੀ ਮਿਲ ਜੂ, ਨਾਲ ਨੰਬਰ ਵੀ ਵਿੱਚ ਆ ਬਈ। ਆਉਣਾ ਕਿੱਥੇ ਆ? ਗੁਰਦੇਵ ਮੋਟਰ।
ਗੁਰਦੇਵ ਮੋਟਰ।
ਗੱਡੀਆਂ ਆਪਣੇ ਤੋਂ ਬਹੁਤ ਹੈਗੀਆਂ ਆ ਬਈ। ਆਪਣੀ ਸਪੈਸ਼ਲ ਵੀਡੀਓ ਸੀਗੀ ਕਾਲੀ ਗੱਡੀਆਂ ਦੀ ਬਈ, ਕਾਲੇ ਨਾਗਣੇ ਹਨਾ, ਦਿਖਾ ਲਓ ਬਈ।
ਹਾਂਜੀ ਹਾਂਜੀ।
ਥਾਰਾਂ ਦਿਖਾਤੀਆਂ, Scorpio ਦਿਖਾਤੀਆਂ।
ਬਾਕੀ ਸਵਿਫਟਾਂ ਹੈਗੀਆਂ ਪੈਟਰੋਲ 20 ਮਾਡਲ, 21 ਮਾਡਲ ਜੀ।
ਓਕੇ, ਠੀਕ ਆ।
ਜੇ ਕਿਸੇ ਨੂੰ ਲੋੜ ਹੋਈ ਕੰਟੈਕਟ ਕਰ ਲਿਓ।
ਓਕੇ, ਮਤਲਬ ਗੱਡੀਆਂ ਆਪਣੇ ਤੋਂ ਬਹੁਤ ਆ, ਕੰਟੈਕਟ ਕਰ ਲੈਣ ਹਨਾ।
ਹਾਂ, ਬਰੇਜ਼ਾ ਹੈਗੀਆਂ 4-5, ਟਿਓਸਾ ਹੈਗੀਆਂ 2-3 ਕਾਰਾਂ ਹੈਗੀਆਂ, ਤੁਸੀਂ ਬਾਕੀ ਸੰਪਰਕ ਕਰ ਲਿਓ, ਨੰਬਰ ਥੱਲੇ ਦੇ ਦਿਓ।
ਠੀਕ ਆ। ਵਿੱਚ ਬਈ ਸਕਰੀਨ ਤੇ ਨੰਬਰ ਚੱਲਦੇ ਨੇ, ਕੰਟੈਕਟ ਕਰ ਲਿਓ।
ਹਾਂਜੀ।
ਆਉਣਾ ਕਿੱਥੇ ਆ ਬਈ? ਗੁਰਦੇਵ ਮੋਟਰ। ਲੋਕੇਸ਼ਨ ਫਿਰ ਇੱਕ ਵਾਰੀ ਬਾਈ ਦੱਸ ਦੇ ਕਿੱਥੇ ਆਪਣੇ ਖੜੀ।
ਲੋਕੇਸ਼ਨ ਭਾਈ ਫਗਵਾੜੇ ਤੋਂ ਹੁਸ਼ਿਆਰਪੁਰ ਰੋਡ ਜੀ, ਨੀਅਰ ਭੁੱਲਾ ਰਾਈ, ਗਿਲਕੋ ਕਲੋਨੀ ਤੇ ਸ਼ੋਪ ਨੰਬਰ 2।
ਠੀਕ ਆ। ਓਕੇ। ਹੂੰ ਹੂੰ ਠੀਕ ਆ। ਵੀਡੀਓ ਦੇਖਣ ਵਾਲਿਆਂ ਲਈ ਮਾਣ ਹੋਊਗਾ?
ਹਾਂਜੀ, ਜਿਹੜੀ ਵੀ ਕਾਰ ਲੈ ਕੇ ਜਾਓਗੇ ਫੁੱਲ ਮਾਨਤਾਨ ਹੋਊਗਾ, ਪਲੱਸ ਸਰਵਿਸ ਕਰਾ ਕੇ ਦਵਾਂਗੇ।
ਠੀਕ ਆ, ਪਲੱਸ ਸਰਵਿਸ ਕਰਾ ਕੇ ਦੇਵਾਂਗੇ ਬਈ। ਆਉਣਾ ਗੁਰਦੇਵ ਮੋਟਰ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਤੱਕ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।